ਇਸ ਵੇਲੇ ਆਪਾਂ ਰਾਜਾ ਸਾਂਸੀ ਦੇ ਪਿੰਡ ਮੁਜ਼ੱਫਰਪੁਰਾ ਦੇ ਵਿੱਚ ਖੜੇ ਆ। ਤਸਵੀਰਾਂ ਇਹ ਵੀ ਇੱਕੋ ਜਿਹੀਆਂ ਹੀ ਨੇ। ਜੇਕਰ ਗੱਲ ਕਰੀਏ ਜਿਸ ਤਰੀਕੇ ਨਾਲ ਸਾਰੇ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ 'ਚ ਤਬਾਹੀ ਮਚਾਈ ਹੋਈ ਹੈ ਹੜ੍ਹਾਂ ਨੇ। ਉੱਥੇ ਹੀ ਜੇ ਇਸ ਹਲਕੇ ਦੀ ਗੱਲ ਕਰੀਏ, ਇਸ ਪਿੰਡ ਦੀ ਗੱਲ ਕਰੀਏ ਤਾਂ ਦੱਸ ਦਈਏ ਕਿ ਜਿਸ ਦਿਨ ਰਾਵੀ ਦਰਿਆ ਆਪਣੇ ਪੂਰੇ ਉਫਾਨ ਤੇ ਆਉਂਦਾ ਹੈ ਤੇ ਜਿਹੜਾ ਸੱਕੀ ਨਾਲਾ ਹੈ ਉਹ ਪਾਣੀ ਦੇ ਨਾਲ ਪੂਰਾ ਭਰ ਜਾਂਦਾ ਹੈ, ਓਵਰਫਲੋ ਹੋ ਜਾਂਦਾ ਹੈ, ਤਾਂ ਇਸ ਸਾਈਡ ਤੋਂ ਜਿਹੜਾ ਸੱਕੀ ਨਾਲਾ ਹੈ ਉਹ ਟੁੱਟਦਾ ਹੈ ਤੇ ਉਹਦੇ ਟੁੱਟਣ ਦੇ ਨਾਲ ਜਿਹੜਾ ਇਸ ਏਰੀਏ ਦੇ ਵਿੱਚ ਇੱਕਦਮ ਬਹੁਤ ਸਾਰਾ ਪਾਣੀ ਆ ਜਾਂਦਾ ਹੈ। ਔਰ ਪਰਿਵਾਰਾਂ ਮੁਤਾਬਿਕ ਪਾਣੀ ਇੰਨਾ ਆ ਜਾਂਦਾ ਹੈ ਕਿ ਜਿਹੜਾ ਇਹਨਾਂ ਨੂੰ ਭੱਜਣ ਦਾ ਸਮਾਂ ਵੀ ਨਹੀਂ ਮਿਲਦਾ, ਸਮਾਨ ਕੱਢਣਾ ਤੇ ਬਹੁਤ ਦੂਰ ਦੀ ਗੱਲ ਹੈ। ਔਰ ਪਰਿਵਾਰਾਂ ਮੁਤਾਬਕ ਦੇਖਦੇ ਹੀ ਦੇਖਦੇ ਇਹਨਾਂ ਦੇ ਜਿਹੜੇ ਘਰ ਨੇ ਉਹ ਢਹਿ ਢੇਰੀ ਹੋ ਜਾਂਦੇ ਨੇ ਔਰ ਇਹ ਸਿਰਫ ਤੇ ਸਿਰਫ ਆਪਣੀਆਂ ਜਾਨਾਂ ਬਚਾ ਕੇ ਜਿਹੜਾ ਸੁਰੱਖਿਅਤ ਥਾਵਾਂ ਤੇ ਚਲੇ ਜਾਂਦੇ ਨੇ। ਪਰਿਵਾਰ ਸਾਡੇ ਨਾਲ ਆ, ਪਹਿਲਾਂ ਤਾਂ ਇਹਨਾਂ ਤੋਂ ਜਾਣਦੇ ਆ ਕਿ ਕੀ ਕਹਿਣਾ ਇਹਨਾਂ ਦਾ। ਵੀਰ ਜੀ, ਕਿੱਦਣ ਦੀ ਸਾਰੀ ਘਟਨਾ ਆ, ਕੀ ਹੋਇਆ ਸੀ, ਸਾਰਾ ਦੱਸੋ ਜੀ।
ਇਹ ਵੀਰ ਜੀ ਘਟਨਾ ਹੈਗੀ ਜਾਂ ਵੀ ਪਾਣੀ ਸਾਡੇ ਉਹਦਾ 27 ਤਰੀਕ ਨੂੰ ਆਪਣੇ ਬੰਨ ਟੁੱਟਾ ਸੀ ਘੋਨੇਵਾਲ ਦਾ, ਤੇ ਸਾਡੇ ਇੱਥੇ ਪਾਣੀ 1 ਤਰੀਕ ਨੂੰ ਪਾਣੀ ਪਹੁੰਚ ਗਿਆ ਰਾਤ। ਪਾਣੀ ਇੰਨੇ ਕੁ ਜ਼ੋਰ ਨਾਲ ਆਇਆ ਕਿ ਇੱਥੋਂ ਨਾ ਕੋਈ ਚੀਜ਼ ਚੁੱਕਣ ਦੀ ਬਜਾਏ ਦੱਸੋ ਵੀ ਆਪਣੀ ਜਾਨ ਹੀ ਮਸਾਂ ਬਚਾਈ ਵੀ ਪਾਣੀ ਇੰਨੀ ਤੇਜ਼ੀ ਨਾਲ ਤਾਂਹ ਨੂੰ ਵਧਿਆ। ਦੇਖਦਿਆਂ ਦੇਖਦਿਆਂ ਪਾਣੀ ਮੰਨ ਲਓ ਇੰਨਾ ਕੁ ਜ਼ਿਆਦਾ ਹੋ ਗਿਆ, 8-8, 9-9 ਫੁੱਟ ਪਾਣੀ ਇੱਧਰ ਨੂੰ ਚੜ੍ਹ ਗਿਆ। ਕੋਈ ਚੀਜ਼ ਲੈ ਕੇ ਨਿਕਲਿਆ ਨਹੀਂ ਗਿਆ, ਸਿਰਫ ਇੱਕ ਪਰਿਵਾਰ ਹੀ ਬਚਾਇਆ ਗਿਆ। ਉਹ ਪਰਿਵਾਰ ਨੂੰ ਉੱਚੇ ਥਾਂ ਤੇ ਕੱਢ ਕੇ ਛੱਤ ਲਾਏ, ਮਤਲਬ ਤਰਪਾਲ ਪਾ ਕੇ ਉਹਦੇ ਤੇ ਟਾਈਮ ਪਾਸ ਕੀਤਾ ਜੀ।
ਕਿਸ ਜਗ੍ਹਾ ਤੇ ਫਿਰ ਤੁਸੀਂ ਗਏ, ਕਿੰਨੀ ਕੁ ਦੂਰ ਸੀ ਇੱਥੋਂ?
ਮਤਲਬ ਆਹ ਪਿੰਡ ਦੇ ਨਾਲ ਹੀ, ਪਿੰਡ ਦੇ ਉੱਚੇ ਪਿੰਡ।
ਫਿਰ ਓਨੇ ਦਿਨ ਖਾਣ ਪੀਣ ਰਹਿਣ ਸਹਿਣ ਕਿੱਦਾਂ ਰਿਹਾ?
ਉਹ ਫਿਰ ਇਸੇ ਤਰ੍ਹਾਂ ਹੀ ਤੁਹਾਨੂੰ ਪਤਾ ਫਿਰ ਘਰਾਂ 'ਚ ਮਾੜਾ ਚੰਗਾ ਟਾਈਮ ਪਾਸ ਥੋੜ੍ਹਾ ਥੋੜ੍ਹਾ ਕਰਕੇ ਕਰਦੇ ਰਹੇ ਆ। ਹਾਂਜੀ, ਹਾਂਜੀ।
ਭਾਈ ਹੁਣ ਨਾ ਬੋਲੋ।
ਵੀ ਜਦੋਂ ਚੀਜ਼ਾਂ ਦਾ ਫਿਰ ਆਪ ਨੂੰ ਵੀ ਪਤਾ ਹੀ ਵੀ ਹੁਣ ਇਦਾਂ ਦਾ ਮਾਹੌਲ ਬਣ ਗਿਆ ਵਾ, ਪਤਾ ਨਹੀਂ ਵੀ ਹੁਣ ਕਿੰਨੇ ਕੁ ਦਿਨ ਸਾਨੂੰ ਭੁੱਖਿਆ ਵੀ ਰਹਿਣਾ ਪੈ ਸਕਦਾ। ਤੇ ਫਿਰ ਥੋੜ੍ਹਾ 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 ਕਰਕੇ ਟਾਈਮ ਪਾਸ ਕੀਤਾ ਜੀ।
ਜੇ ਗੱਲ ਕਰਦੇ ਹਾਂ ਆਪਾਂ ਨੁਕਸਾਨ ਦੀ ਤਾਂ ਕਿੰਨਾ ਕੁ ਨੁਕਸਾਨ ਹੋਇਆ, ਕੀ ਲੱਭਿਆ? ਹੁਣ ਮੈਂ ਪਿੱਛੇ ਵੇਖ ਰਿਹਾ, ਕੈਮਰਾਮੈਨ ਨੂੰ ਕਹੂੰਗਾ ਪਿੱਛੇ ਦਿਖਾਇਓ ਕਿ ਮਤਲਬ ਇੱਟਾਂ, ਸਿਰਫ ਇੱਟਾਂ ਹੀ ਬਚੀਆਂ ਨੇ ਇੱਥੇ ਲੱਗਦਾ। ਔਰ ਸਮਾਨ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮੰਜਿਆਂ ਦੇ ਉੱਤੇ ਖਿਲਰਿਆ ਪਿਆ, ਕਿਸ ਤਰੀਕੇ ਦੇ ਹਾਲਾਤ ਤੁਸੀਂ ਆਪ ਇਹ ਚੀਜ਼ਾਂ ਦੇਖ ਸਕਦੇ ਹੋ। ਪਿੱਛੇ ਜਿਹੜਾ ਬਚਿਆ ਸਮਾਨ ਸੀ ਇਹਨਾਂ ਵੱਲੋਂ ਪਹਿਲਾਂ ਹੁਣ ਕੱਢਿਆ ਗਿਆ, ਸੁੱਕਣੇ ਪਾ ਕੇ ਤਰਪਾਲ ਦੇ ਨਾਲ ਢੱਕਿਆ ਹੋਇਆ ਤਾਂ ਕਿ ਜਿਹੜਾ ਕੁਝ ਬਚਿਆ ਤਾਂ ਉਹਨੂੰ ਫੇਰ ਵਰਤੋਂ ਦੇ ਵਿੱਚ ਲਿਆਂਦਾ ਜਾ ਸਕੇ। ਮਤਲਬ ਵੀ ਜੇ ਗੱਲ ਕਰਦੇ ਹਾਂ ਤਾਂ ਹੜ੍ਹ ਚਲੇ ਗਏ, ਹੜ੍ਹਾਂ ਦਾ ਪਾਣੀ ਤਾਂ ਚਲੇ ਗਿਆ, ਪਰ ਆਪਣੇ ਨਾਲ ਬਹੁਤ ਕੁਝ ਵਹਾ ਕੇ ਲੈ ਗਿਆ। ਇਹਨਾਂ ਲੋਕਾਂ ਦੇ ਘਰ, ਇਹਨਾਂ ਦੇ ਸੁਪਨੇ, ਇਹਨਾਂ ਦੇ ਬਹੁਤ ਸਾਰੀਆਂ ਖੁਆਇਸ਼ਾਂ ਜਿਹੜੀਆਂ ਸੀ ਉਹ ਨਾਲ ਰੋੜ੍ਹ ਕੇ ਲੈ ਗਿਆ। ਔਰ ਇਹ ਵੀਰ, ਮੈਨੂੰ ਪਤਾ ਲੱਗਾ ਸੀ ਤੁਸੀਂ ਇੱਥੇ ਪਾਠੀ ਸਿੰਘ ਹੋ ਗੁਰੂ ਘਰ ਦੇ ਵਿੱਚ।
ਹਾਂਜੀ ਹਾਂਜੀ, ਅਵੇ ਗੁਰਦੁਆਰੇ ਪਾਠੀ ਸਿੰਘ।
ਹੜ੍ਹਾਂ ਦਾ ਪ੍ਰਕੋਪ ਆਇਆ, ਤੁਹਾਨੂੰ ਪਹਿਲਾਂ ਅੰਦਾਜ਼ਾ ਹੈ ਸੀ ਕਿ ਇਦਾਂ ਦਾ ਵੀ ਭਿਆਨਕ ਰੂਪ ਧਾਰਨ ਕਰ ਸਕਦਾ?
ਨਹੀਂ ਜੀ, ਪਹਿਲਾਂ ਨਹੀਂ ਕਦੀ ਇਹੋ ਜਿਹਾ 88 ਦੇ ਵਿੱਚ ਸੁਣਿਆ ਸੀ ਕਿ ਬਹੁਤ ਜ਼ਿਆਦਾ ਆਇਆ ਸੀ। ਐਤਕੀ ਜਦੋਂ ਲੈਵਲ ਦੱਸਿਆ ਵੀ 88 ਤੋਂ ਵੀ ਉੱਪਰ ਹੋ ਗਿਆ ਵਾ, ਉਦੋਂ ਤਾਂ ਕੋਈ ਸੋਚਦਾ ਬੁਝਦਾ ਨਹੀਂ ਵੀ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਪਰ ਜਦੋਂ ਪਾਣੀ ਸਾਡੇ ਇੱਥੇ ਆਇਆ ਸੱਕੀ ਨਾਲਾ, ਇੰਨਾ ਤੇਜ਼ ਪਾਣੀ ਆ ਗਿਆ, ਪਾਣੀ ਨੂੰ ਵੇਖ ਕੇ ਡਰ ਲੱਗਦਾ ਸੀ। ਇੰਨਾ ਜ਼ਿਆਦਾ ਪਾਣੀ ਮੰਨ ਲਓ ਗਹਿਰਾ ਸੀ ਵੀ ਵੇਖਿਆ ਡਰ ਲੱਗੀ ਜਾਂਦਾ ਸੀ ਪਾਣੀ ਦੇ, ਆਪਣੀਆਂ ਜਾਨਾਂ ਬਚਾ ਕੇ ਤੇ ਇੰਨੇ ਜ਼ਹਿਰੀਲੇ ਸੱਪ ਜਿਹੜੇ ਹਿਮਾਚਲ ਚੋਂ ਮੰਨ ਲਓ ਉੱਧਰੋਂ ਆਏ ਆ ਵੀ ਇੱਥੇ ਅਸੀਂ ਵੇਖਦੇ ਰਹੇ ਆਪਣੀਆਂ ਜਾਨਾਂ ਮਾਂ ਬਚਾ ਪਰਿਵਾਰ ਨੂੰ ਅਸੀਂ ਇੱਕ ਉੱਚੀ ਥਾਂ ਤੇ ਖੜ ਕੇ ਤਰਪਾਲ ਪਾ ਕੇ ਟਾਈਮ ਪਾਸ ਕੀਤਾ। ਇੱਧਰ ਡਰਦੇ ਨਹੀਂ ਆਉਂਦੇ ਤੇ ਸੱਪ ਹੀ ਬਹੁਤ ਜ਼ਹਿਰੀਲੇ ਚੜ੍ਹਦੇ ਆਉਂਦੇ ਹਨ। ਇੱਥੇ ਸਾਡਾ ਸਮਾਨ ਢਹਿ ਗਿਆ ਸੀ, ਜੇ ਕੋਈ ਚੀਜ਼ ਫੋਲਦੇ ਹਾਂ ਉਹਦੇ ਚੋਂ ਸੱਪ ਹੀ ਨਿਕਲਦੇ ਆ। ਇੰਨਾ ਜ਼ਿਆਦਾ ਸੱਪ, ਕੋਈ ਮੰਨ ਲਓ ਜੋ ਪਾਣੀ ਦੇ ਜਿਹੜੇ ਜਾਨਵਰ ਆ, ਇੰਨੇ ਜ਼ਿਆਦਾ ਆਪਣੇ ਸਾਡੇ ਇੱਥੇ ਆ ਗਏ।
ਮਾਤਾ ਜੀ ਸਾਡੇ ਨਾਲ ਆ। ਮਾਤਾ ਜੀ, ਕੀ ਹਾਲਾਤ ਸੀ ਉਸ ਵੇਲੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ ਪੁੱਤਰ ਹਾਲਾਤ ਮਾੜੇ ਸੀ, ਨਾ ਤੇ ਅਸੀਂ ਰੋ ਸਕਦੇ ਹਾਂ ਤੇ ਨਾ ਹੀ ਹੱਸ ਸਕਦੇ ਹਾਂ, ਪਰ ਅਸੀਂ ਰੱਬ ਦਾ ਸ਼ੁਕਰ ਮਨਾਉਂਦੇ ਹਾਂ ਜਿਹੜੇ ਸਾਡੀ ਬਾਬਾ ਜੀ ਨੇ ਬਾਂਹ ਫੜ ਲਈ, ਪਰਮਾਤਮਾ ਨੇ ਆਪਣੇ ਅਗਵਾ ਭੇਜੀ।
ਮਾਤਾ ਜੀ, ਜ਼ਿੰਦਗੀ ਹੰਢਾਈ ਤੁਸੀਂ, ਉਮਰ ਹੰਢਾਈ ਆ, ਕੀ ਹਾਲਾਤ ਸੀ ਉਸ ਵੇਲੇ?
ਹਾਲਾਤ 88 ਦਾ ਹੜ੍ਹ ਵੇਖਿਆ ਸੀ, ਉਦੋਂ ਬਹੁਤ ਜ਼ਿਆਦਾ ਆਇਆ ਸੀ ਏਦਾਂ ਹੀ, ਪਰ ਉਹ ਇਹ 84 ਤੇ 88 ਦੇ ਹੜ੍ਹ ਨਾਲੋਂ ਜ਼ਿਆਦਾ ਪਾਣੀ ਆਇਆ ਤੇ ਇਹਨੇ।
ਸੋ ਹੁਣ ਦੱਸ ਦਈਏ ਕਿ ਜਿਹੜਾ ਗੁਰੂ ਕਲਗੀਧਰ ਟਰਸਟ ਜਿਹੜੇ ਬੜੂ ਸਾਹਿਬ ਵਾਲੇ ਸੰਗਤਾਂ ਨੇ, ਬਾਬਾ ਜੀ ਨੇ, ਉਹਨਾਂ ਦੇ ਵੱਲੋਂ ਇਹਨਾਂ ਦਾ ਜਿਹੜਾ ਘਰ ਬਣਾਉਣ ਦੀ ਜਿਹੜਾ ਬੀੜਾ ਜਿਹੜਾ ਚੁੱਕਿਆ ਗਿਆ ਔਰ ਉਹਨਾਂ ਵੱਲੋਂ ਜਿਹੜਾ ਇਹਨਾਂ ਦਾ ਘਰ ਬਣਾਇਆ ਜਾਣਾ ਆ, ਤੁਹਾਡਾ ਘਰ ਬਣਾਇਆ ਜਾਣਾ ਆ। ਗੁਰੂ ਦੀ ਜਿਹੜੀ ਫੌਜ ਹੀ ਕੰਮ ਆਈ ਆ, ਹੁਣ ਫੇਰ ਲੈ ਕੇ ਸਾਹਮਣੇ ਆਈ ਆ।
ਹਾਂਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹੈ ਬਾਬਾ ਜਗਜੀਤ ਸਿੰਘ ਜੀ ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਸਿਰ ਤੇ ਛੱਤ ਬਣਾ ਕੇ ਦਿੱਤੀ ਆ ਤੇ ਸਾਨੂੰ ਮੁੜ ਤੋਂ ਦੁਬਾਰਾ ਜ਼ਿੰਦਗੀ ਜਿਉਣ ਦਾ ਮਤਲਬ ਕਿ ਜੀਵਨ ਦਿੱਤਾ ਸੀ।
ਸੋ ਇਹ ਤਸਵੀਰਾਂ ਨੇ ਸਾਂਸੀ ਦੇ ਪਿੰਡ ਮੁਜ਼ੱਫਰਪੁਰਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਇਹ ਉਹ ਘਰ ਨੇ ਜਿਹੜੇ ਘਰ ਜਿਹੜੇ ਹੁਣ ਇਹਨਾਂ ਨੂੰ ਬਣਾ ਕੇ ਜਿਹੜੇ ਦਿੱਤੇ ਜਾਣਗੇ ਔਰ ਹਰ ਚੀਜ਼ ਜੇ ਗੱਲ ਕਰੀਏ ਤਾਂ A to Z ਹਰ ਚੀਜ਼, ਪੇਸਟ ਤੋਂ ਲੈ ਕੇ ਬ੍ਰਸ਼ ਤੱਕ, ਸੂਈ ਤੱਕ, ਕਹਿ ਰਹੇ ਕਿ ਖਾਣ ਪੀਣ ਦੀ ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੁਹੱਈਆ ਕਰਵਾਈ ਗਈ ਹੈ ਇਹਨਾਂ ਵੱਲੋਂ। ਹਰ ਚੀਜ਼ ਘਰ ਦੀ, ਬਰਤਨ ਤੋਂ ਲੈ ਕੇ ਕੋਈ ਵੀ ਚੀਜ਼ ਅਜਿਹੀ ਨਹੀਂ ਹੈ ਜਿਹੜੀ ਉਹਨਾਂ ਨੂੰ, ਪਰਿਵਾਰ ਨੂੰ ਜਿਹੜਾ ਇਹਨਾਂ ਵੱਲੋਂ ਮੁਹੱਈਆ ਨਹੀਂ ਕਰਵਾਈ ਗਈ। ਔਰ ਜੇਕਰ ਪਰਮਾਤਮਾ ਆਪਣਾ ਕਰੋਪ ਵਿਖਾਉਂਦਾ ਤਾਂ ਇੱਥੇ ਦਾਨੀ ਵੀ ਬਹੁਤ ਨੇ, ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਦਾਨ ਕਰਕੇ ਲੋਕਾਂ ਦੀ ਬਾਂਹ ਫੜਨ ਦੇ ਵਾਸਤੇ ਜਿਹੜਾ ਖੜੇ ਹੋ ਜਾਂਦੇ ਨੇ। ਸੋ ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤੇ ਡੀਸੀ ਅੰਮ੍ਰਿਤਸਰ ਵੀ ਇੱਥੇ ਪਹੁੰਚ ਚੁੱਕੇ ਨੇ, ਨਾਲ ਜਿਹੜਾ ਕਲਗੀਧਰ ਟਰਸਟ ਜਿਹੜੇ ਨੁਮਾਇੰਦੇ ਨੇ ਉਹ ਮੌਜੂਦ ਆ, ਸਨਮਾਨਿਤ ਵੀ ਕੀਤਾ ਜਾ ਰਿਹਾ ਡੀਸੀ ਅੰਮ੍ਰਿਤਸਰ ਨੂੰ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਹੈ ਉਹਨਾਂ ਦਾ।
ਥੱਲੇ ਹੀ ਆ ਮੈਂ।
ਕੀ ਸ਼ੁਰੂਆਤ ਕੀਤੀ ਗਈ ਹੈ ਪੀੜਤ ਪਰਿਵਾਰਾਂ ਨੂੰ ਘਰ ਤਿਆਰ ਕਰਕੇ ਦਿੱਤੇ ਗਏ?
ਆ ਰਹੀ ਆ ਪੰਜਾਬ ਭਰ ਤੋਂ ਆਂਦੀਆਂ ਬੱਲੇ ਆਂਦੀਆਂ। ਥੱਲੇ ਕਰ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓ ਯਾਰ, ਚੁੱਪ ਕਰੋ ਯਾਰ।
ਜੀ ਮੈਮ।
ਸੋ ਅੱਜ ਅਸੀਂ ਲੋਪੋਕੇ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਪਈ ਸੀਗੀ, ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਾਂ ਨੇ, ਲੋਕਾਂ ਦੇ ਘਰ 100% ਨੁਕਸਾਨੇ ਗਏ, ਉਹਨਾਂ ਨੂੰ ਚਲੋ ਸਰਕਾਰ ਵੱਲੋਂ ਮੁਆਵਜ਼ਾ ਤਾਂ ਮਿਲ ਹੀ ਜਾਊਗਾ, ਬਟ ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ।
Dainik Savera
ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਕੁ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨਾਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ, ਉਹ 5 ਲੱਖ ਦਾ ਇੱਕ ਯੂਨਿਟ ਬਣਦਾ ਹੈ। ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ 72 ਘੰਟੇ ਚ।
ਤੇ ਉਹ 48 ਘੰਟਿਆਂ 'ਚ।
ਉਹ 48, ਅਗਲੇ ਘਰ ਅਸੀਂ 48 ਘੰਟੇ ਦੇ।
ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਿਹਨਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ 100% ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਮੈਨੂੰ ਆਪ ਥੋੜਾ ਜਿਹਾ ਸੀਗਾ ਕਿ ਪਤਾ ਨਹੀਂ ਇਹ ਕੰਸੈਂਟ ਲੋਕ ਦੇਣਗੇ ਕਿ ਨਹੀਂ ਦੇਣਗੇ, ਬਟ ਇੰਨਾ ਸੋਹਣਾ ਇਹ ਘਰ ਅੰਦਰੋਂ ਵੀ ਹੈਗਾ। ਮਤਲਬ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਬਾਬਾ ਜੀ, ਤੁਸੀਂ ਬਹੁਤ ਜਲਦੀ ਸਾਡੀ ਹੈਲਪ ਕੀਤੀ।
ਇਹ ਤਾਂ ਚਲੋ ਮਹਾਂਪੁਰਸ਼ਾਂ ਦੀ ਦੇਣ।
ਮੈਡਮ, ਹੁਣ ਤੱਕ ਕਿੰਨੇ ਕੁ ਵਿਕਟਮ ਦੀ ਪਛਾਣ ਹੋਈ ਜਿਨ੍ਹਾਂ ਦੇ ਘਰ ਬਣਾਉਣ ਦੀ ਲੋੜ ਹੈ?
ਅਸੀਂ ਐਟਲੀਸਟ ਜਿਹੜੇ ਹੈ 300 ਇਦਾਂ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਆਪਣੇ ਅਜਨਾਲਾ ਐਂਡ ਲੋਪੋਕੇ ਨੂੰ ਮਿਲਾ ਕੇ 300 ਇਦਾਂ ਦੇ ਘਰ ਹੈਗੇ ਹੈ ਜਿੱਥੇ 100% ਜਿਹੜਾ ਨੁਕਸਾਨਿਆ ਗਿਆ।
ਡਿਸਟ੍ਰਿਕਟ ਪੂਰੇ 'ਚ?
ਇਹ ਵੱਧ ਵੀ ਸਕਦਾ ਹੈ, because ਹੁਣ ਜਿਵੇਂ ਕ੍ਰੈਕਸ ਲੋਕਾਂ ਦੇ ਘਰ ਦੇ ਵਿੱਚ, ਕਿਉਂਕਿ ਹੁਣ ਜਿਹੜਾ ਸੂਰਜ ਹੈ ਬਾਹਰ ਨਿਕਲਿਆ ਹੈ, ਤਾਂ ਇਹ ਵੱਧ ਵੀ ਸਕਦਾ ਹੈ ਨੰਬਰ, ਬਟ 300 ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ ਗਲੋਬਲ ਸਿੱਖਸ ਨੇ ਵੀ ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅਸੀਂ ਮਤਲਬ ਕਾਫੀ ਐਨਜੀਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ। ਸੋ ਮੈਂ ਇਹੀ ਰਿਕੁਐਸਟ ਕਰਦੀ, ਜਿਵੇਂ ਇੱਥੇ ਵੀ ਬਾਬਾ ਜੀ ਨੇ ਅਸੀਂ ਆਈਡੈਂਟੀਫਿਕੇਸ਼ਨ ਕਰਕੇ ਦੇ ਦਿੱਤੀ ਕਿ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਤਾਂ ਜਿਨ੍ਹਾਂ ਨੇ ਵੀ ਸਾਡੀ ਮਦਦ ਕਰਨੀ ਹੈ ਉਹ ਇਸ ਪਲੇਟਫਾਰਮ ਤੇ ਆ ਜਾਣ, ਸੋ that ਆਪ ਬਾਬਾ ਜੀ ਨੇ ਦੇਖੋ ਇੱਥੇ ਹੈਲਪ ਕੀਤੀ ਹੈ। ਸੋ ਐਟਲੀਸਟ ਜਿਹੜੇ ਪਰਿਵਾਰਾਂ ਨੂੰ ਐਕਚੁਅਲੀ ਲੋੜ ਹੈ, ਉੱਥੋਂ ਤੱਕ ਜਲਦ ਤੋਂ ਜਲਦ ਐਂਪਲੀਫਾਈਡ ਤਰੀਕੇ ਨਾਲ ਮਦਦ ਪਹੁੰਚੇ, because ਸਾਡਿਆਂ ਸਾਰਿਆਂ ਦਾ ਇੱਕ ਸਾਂਝਾ ਗੋਲ ਇਹੀ ਹੈ ਕਿ ਪਰਿਵਾਰ ਜਿਹੜੇ ਨੇ ਉਹਨਾਂ ਦਾ ਮੁੜ ਵਸੇਬਾ ਤੁਰੰਤ ਹੋ ਜਾਵੇ।
ਮੈਮ, ਬਾਬਾ ਜੀ ਵੱਲੋਂ ਸੇਵਾ ਕੀਤੀ ਗਈ ਆ, ਸਰਕਾਰ ਵੱਲੋਂ ਵੀ ਕੋਈ
ਮੈਡਮ, ਜਿਹੜੇ ਘਰਾਂ ਦੀ ਰਿਪੇਅਰ ਕੀਤੀ ਜਾਣੀ ਹੈ, ਫਿਰ ਉਹ ਕਿਸ ਤਰ੍ਹਾਂ
ਹਾਂਜੀ, ਘਰਾਂ ਦੀ ਰਿਪੇਅਰ ਦਾ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ ਹੈ।
ਸਹਾਇਤਾ ਕੀਤੀ ਜਾਊਗੀ?
ਇਹ ਤਾਂ ਜਿਹੜੇ ਘਰ ਨੇ 100% ਜਿਹੜੇ ਨੁਕਸਾਨੇ ਗਏ, ਇਸ ਤੋਂ ਇਲਾਵਾ ਕਈ ਘਰ ਹੈਗੇ ਆ, ਹਜ਼ਾਰਾਂ ਦੇ ਵਿੱਚ ਹੋਣਗੇ, ਜਿਨ੍ਹਾਂ ਦੀ ਰਿਪੇਅਰ ਦੀ ਲੋੜ ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਨੁਕਸਾਨੇ ਤਾਂ ਨਹੀਂ ਗਏ 100%, ਬਟ ਜੇ ਉਹਨਾਂ ਦੀ ਰਿਪੇਅਰ ਨਹੀਂ ਹੁੰਦੀ ਤਾਂ ਉਹ ਘਰ ਇੱਕ ਤਰ੍ਹਾਂ ਉਸ 100% ਕੈਟਾਗਰੀ ਦੇ ਵਿੱਚ ਆ ਸਕਦੇ ਹਨ। ਇਸ ਲਈ ਅਸੀਂ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਕੀਤੀ ਹੋਈ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਵੀ ਘਰ ਹੈਗੇ ਹੈ, ਉਹਦੀ ਵੀ ਲਿਸਟ ਸਾਡੇ ਕੋਲ ਪਰਿਵਾਰਾਂ ਸਮੇਤ ਸਾਡੇ ਕੋਲ ਅਵੇਲੇਬਲ
ਮੈਮ,
ਮੈਮ,
ਮੈਡਮ, ਇਸ ਤੋਂ ਬਾਅਦ ਸਕੂਲ
ਹੈ।
ਇਹ ਜਿਹੜਾ ਤੁਸੀਂ ਘਰ ਦੇਖਿਆ
ਕਿੰਨੇ ਨੇ ਜਿਨ੍ਹਾਂ ਦੀ ਇਮਾਰਤ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਹੜੀ ਰਿਪੇਅਰ ਕੀਤੀ ਜਾਣੀ?
ਮੈਮ, ਹੁਣ ਤੱਕ ਆਫੀਸ਼ੀਅਲ, ਭਾਜੀ ਇੱਕ ਮਿੰਟ।
ਪੰਜ ਸਕੂਲ ਨੇ ਜਿਹੜੇ ਕਿ ਜਿਨ੍ਹਾਂ ਨੂੰ ਅਨਸੇਫ ਅਸੀਂ ਡਿਕਲੇਅਰ ਕੀਤਾ ਹੈ, ਬਟ ਅਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਹੀਂ ਆਉਣ ਦੇ ਰਹੇ। ਅਸੀਂ ਉਹਨਾਂ ਨੂੰ ਨੀਅਰੈਸਟ ਸਕੂਲ ਦੇ ਵਿੱਚ ਜਾਂ ਉਹਨਾਂ ਨੂੰ ਟਾਈਮਿੰਗ ਚੇਂਜ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਆਏ ਹਾਂ, ਸੋ that at least ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਾ ਹੋਵੇ।
ਮੈਮ, ਹੁਣ ਤੱਕ ਆਫੀਸ਼ੀਅਲ ਨੁਕਸਾਨ ਕਿੰਨਾ ਹੋਇਆ, ਕਿੰਨੇ ਲੋਕ ਮਰ ਚੁੱਕੇ ਆ ਟੋਟਲ, ਜਿਹੜਾ ਹੁਣ ਤੱਕ ਦਾ ਦੱਸ ਦਿਓ ਕਿੰਨਾ?
ਕਿੰਨੇ ਪਿੰਡਾਂ ਦੇ
ਸਾਡੇ 198 ਪਿੰਡ ਸੀਗੇ ਜਿਹੜੇ ਕਿ ਪ੍ਰਭਾਵਿਤ ਹੋਏ ਹੜ੍ਹਾਂ ਨਾਲ, ਤੇ ਜਿਹੜਾ ਸਾਡਾ ਨੁਕਸਾਨ ਹੈ ਮੋਰ ਦੈਨ 600 ਕਰੋੜ ਦਾ ਹੋਏਗਾ, ਤੇ ਜਿਹੜੀ ਸਾਡੀ ਫਸਲ ਸੀਗੀ ਉਹ 60,000 ਏਕੜ ਤੇ ਜਿਹੜੀ ਹੈ ਖਤਮ ਹੋ ਚੁੱਕੀ ਹੈ।
ਲਾੜਾ ਦੇ?
ਤੇ ਜਿਹੜੀ ਤੁਹਾਨੂੰ ਪਤਾ ਹੈ ਕਿ ਰੇਤ ਜਿਹੜਾ ਆਇਆ ਸੀਗਾ 3-3, 4-4, 5-5 ਫੁੱਟ, ਉਹ 19 ਤੋਂ ਵੱਧ ਪਿੰਡਾਂ ਦੇ ਵਿੱਚ ਅਸੀਂ 19 ਹੁਣ ਤੱਕ ਨੋਟੀਫਾਈ ਕੀਤੇ ਹੈ, ਕਿਉਂਕਿ ਕੁਝ ਪਿੰਡਾਂ 'ਚ ਹੁਣ ਵੀ ਪਾਣੀ ਖੜਿਆ। ਜਦੋਂ ਉਹ ਪਾਣੀ ਨਿਕਲ ਜਾਂਦਾ ਤਾਂ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਐਂਡ ਉਹ ਕਰ ਦਾਂਗੇ, ਨੋਟੀਫਾਈ ਕਰ ਦਾਂਗੇ। ਸੋ ਇਹ ਕਾਫੀ ਨੁਕਸਾਨ ਜਿਹੜਾ ਹੈ ਲੋਕਾਂ ਦਾ ਹੋਇਆ ਹੈ ਤੇ ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਵੀ ਜਿਹੜਾ ਹੈ 100 ਤੋਂ ਵੱਧ ਜਿਹੜੇ ਪਸ਼ੂ ਨੇ ਉਹ ਰੁਲ ਗਏ ਹੈਗੇ ਹੈ, ਜਿਨ੍ਹਾਂ ਦਾ ਅਸੈਸਮੈਂਟ ਅਸੀਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਦਾ ਮੁਆਵਜ਼ਾ ਜਲਦ ਦੇ ਦਿੱਤਾ ਜਾਵੇਗਾ।
ਮੈਡਮ,
ਕਦੋਂ ਤੱਕ ਲੱਗਦਾ
ਮੈਮ,
ਕਿੰਨੀ ਡੈਥ ਕਿੰਨੀ ਹੋਈ ਹੈ? ਕਿੰਨੀ ਡੈਥ ਹੋਈ ਹੈ?
ਜੀ ਲਾਈਫ ਨਾਰਮਲ ਹੋ ਜੂਗੀ ਇੱਥੇ, ਕੀ ਲੱਗਦਾ?
ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਸਿਆਲ ਤੋਂ ਪਹਿਲਾਂ ਪਹਿਲਾਂ ਸਾਰੇ ਪਰਿਵਾਰ ਜਿਨ੍ਹਾਂ ਜਿਨ੍ਹਾਂ ਦੇ ਵੀ ਨੁਕਸਾਨ ਹੋਏ ਹੈ, ਉਹਨਾਂ ਨੂੰ ਅਸੀਂ ਮਦਦ ਕਰਕੇ ਦੁਬਾਰਾ ਮੁੜ ਉਹਨਾਂ ਦੇ ਪੈਰਾਂ ਤੇ ਖੜਾ ਕਰ ਸਕਣ।
ਮੈਡਮ, ਕਿੰਨੀ ਡੈਥ ਹੋਈ? ਡੈਥ ਕਿੰਨੀ ਹੋਈ?
ਰੇਤ ਨੂੰ ਲੈ ਕੇ ਮੈਮ, ਰੇਤ ਨੂੰ ਲੈ ਕੇ ਹਜੇ ਵੀ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ।
ਕਿੰਨੀ ਡੈਥ ਹੋਈ?
ਕਲੀਅਰ ਪਾਲਿਸੀ ਕੀ ਹੈ, ਕਲੀਅਰ ਕੱਟ ਕੀ ਕਹਿਣਾ ਚਾਹੋਗੇ ਤੁਸੀਂ?
ਸੋ ਇਹਦੇ ਵਿੱਚ ਜੀ ਅਸੀਂ ਇਨਫੈਕਟ ਜਿਹੜੀ ਸਕੀਮ ਨਿਕਲੀ ਹੈ ਉਹਦੇ ਵਿੱਚ ਅਸੀਂ ਨੋਟੀਫਾਈ ਕੀਤੇ ਹੈ ਪਿੰਡ, ਜਿਹੜੀ ਆਪਾਂ ਇੱਕ ਕਮੇਟੀ ਬਣਾਈ ਸੀਗੀ ਜਿਹਦੇ ਵਿੱਚ ਚੀਫ ਐਗਰੀਕਲਚਰ ਆਫੀਸਰ, ਮਾਈਨਿੰਗ ਅਫਸਰ ਤੇ ਸਾਡੇ ਐਸਡੀਐਮਸ ਕੰਸਰਨ ਸਨ, ਤੇ ਉਹਦੇ ਵਿੱਚ ਜਿਹੜਾ ਸਾਇੰਟੀਫਿਕਲੀ ਉਹਨਾਂ ਨੇ ਮੈਜ਼ਰਮੈਂਟ ਕਰਕੇ ਅਸੀਂ 19 ਪਿੰਡ ਜਿਹੜੇ ਨੇ ਆਈਡੈਂਟੀਫਾਈ ਕਰ ਦਿੱਤੇ ਹੈਗੇ ਹੈ। ਲੇਕਿਨ ਇਹਦੇ ਵਿੱਚ ਇੱਕ ਕੈਚ ਹੈ ਕਿ ਕੁਝ ਉਹਨਾਂ ਚੋਂ ਜਿਹੜੇ ਪਿੰਡ ਹੈ, 19 ਪਿੰਡਾਂ ਚੋਂ ਉਹ ਪਿੰਡ ਜਿਹੜੇ ਨੇ ਉਹ ਇੱਕਦਮ ਰਾਵੀ ਦੇ ਨਾਲ ਲੱਗਦੇ ਪਿੰਡ ਹੈ। ਸੋ ਇੱਥੇ ਕੁਝ ਥਾਵਾਂ ਤੇ ਸਾਨੂੰ ਟੈਕਨੀਕਲੀ ਇਹ ਪ੍ਰੋਬਲਮ ਜਿਹੜੀ ਆਈ ਹੈਗੀ ਹੈ ਕਿ ਜੇ ਅਸੀਂ ਰਿਵਰ ਬੈੱਡ ਦੇ ਨਾਲ, ਰਿਵਰ ਬੈੱਡ ਦੇ ਅੰਦਰ ਤਾਂ ਅਲਾਉਡ ਹੀ ਨਹੀਂ ਹੈਗਾ, ਲੇਕਿਨ ਜੇ ਰਿਵਰ ਬੈੱਡ ਦੇ ਨਾਲ ਕੋਈ ਸਿਲਟ ਚੱਕਦਾ ਹੈ ਤਾਂ ਉਹ ਫਲੱਡਿੰਗ ਦਾ ਖਦਸ਼ਾ ਵੱਧ ਸਕਦਾ ਹੈ।
ਜੀ ਬਿਲਕੁਲ। ਓਕੇ।
ਸੋ ਉਹਨਾਂ ਏਰੀਆਜ਼ ਤੇ ਅਸੀਂ ਹਲੇ ਫਾਰਮਰਸ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਉਹਦਾ ਪ੍ਰੋਪਰ ਮੈਜ਼ਰਮੈਂਟ ਲੈ ਕੇ ਟੈਕਨੀਕਲ ਕਮੇਟੀ ਤੋਂ ਕਿ ਇਹ ਕਿੰਨਾ ਕੁ ਹੋ ਸਕਦਾ ਹੈ ਮੁਮਕਿਨ ਵਿਦਆਊਟ ਥ੍ਰੈਟ ਆਫ ਕਿ ਦੁਬਾਰਾ ਫਲੱਡ ਆ ਜਾਵੇ, ਕਿਉਂਕਿ ਉਹ ਨਹੀਂ ਹੋਣਾ ਚਾਹੀਦਾ। ਸੋ ਇਹ ਚੀਜ਼ ਇੱਕ ਟੈਕਨੀਕਲ ਕਮੇਟੀ ਸਾਡੀ ਐਸਸੀ ਮਾਈਨਿੰਗ ਦੇ ਤਹਿਤ ਬਣੀ ਹੋਈ ਹੈ, ਜੋ ਕਿ ਉਹ ਹੈਲਪ ਪ੍ਰਦਾਨ ਕਰ ਰਹੀ ਹੈ।
ਇਹ ਕਿੰਨੇ ਕੁ ਟਾਈਮ ਜੀ, ਇੱਕ ਮਿੰਟ ਯਾਰ।
ਇਸ ਤੋਂ ਇਲਾਵਾ
ਪੀੜਤ ਕਿਸਾਨਾਂ ਦੇ ਖੇਤਾਂ 'ਚੋਂ ਰੇਤ ਕੱਢਣ ਦੀ ਆੜ 'ਚ ਗੈਰ ਕਾਨੂੰਨੀ ਮਾਈਨਿੰਗ ਸ਼ੁਰੂ ਹੋ ਗਈ, ਵੀਡੀਓਜ਼ ਵੀ ਆਈਆਂ।
ਸੋ ਇਹਦਾ ਮੈਂ ਦੁਬਾਰਾ ਕਹਾਂਗੀ ਜੀ, ਦੇਖੋ, ਫਾਰਮਰ ਨੇ ਆਪਣੇ ਖੇਤ ਚੋਂ ਜਿਹੜੀ ਰੇਤ ਹੈ ਉਹ ਕੱਢਣੀ ਹੈ ਤੇ ਵੇਚ ਸਕਦੇ ਨੇ ਬਿਨਾਂ ਪਰਮਿਟ ਦੇ 19 ਪਿੰਡਾਂ ਦੇ ਵਿੱਚ ਹੁਣ ਤੱਕ। ਤੇ ਇਨਫੈਕਟ ਮੈਂ ਉਹੀ ਗੱਲ ਕਹਿਣਾ ਚਾਹ ਰਹੀ ਸੀ ਕਿ ਜਿਹੜੇ ਜਿਹੜੇ ਵੀ ਕਿਸਾਨ ਇਹ ਸੋਚਦੇ ਆ ਕਿ ਸਾਡੇ ਕੋਲ ਉਹ ਸਾਧਨ ਨਹੀਂ ਹੈਗਾ ਕਿ ਅਸੀਂ ਆਪ ਕੱਢ ਸਕੀਏ, ਸੋ ਅਸੀਂ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਹੈ। ਸਾਡੇ ਕੋਲ ਅਸੀਂ ਜੀਸੀਬੀਜ਼ ਖਰੀਦੀਆਂ ਹੈਗੀਆਂ, ਐਮਪੀ ਲੈਡ ਫੰਡ ਰਾਹੀਂ ਵੀ ਅਸੀਂ ਖਰੀਦੀਆਂ ਹੈਗੀਆਂ, ਤੇ ਸਾਡੇ ਕੋਲ ਮਸ਼ੀਨਰੀ, ਟਰੈਕਟਰ, ਇਹ ਸਾਰਾ ਕੁਝ ਮੌਜੂਦ ਹੈ। ਅਸੀਂ ਕਾਫੀ ਖੇਤਾਂ ਦੇ ਵਿੱਚ ਸ਼ੁਰੂ ਵੀ ਕਰਾ ਚੁੱਕੇ ਹਾਂ। ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ, ਬਟ ਇਹਦੇ ਵਿੱਚ ਅਸੀਂ ਕਿਸੇ ਨੂੰ, ਥਰਡ ਪਾਰਟੀ ਨੂੰ, ਇੰਟਰਮੀਡੀਏਰੀ ਨੂੰ ਨਹੀਂ ਆਪਾਂ ਵਾੜਨਾ ਚਾਹੁੰਦੇ। ਫਾਰਮਰ ਜੇ ਕਿਸੇ ਨਾਲ, ਜਿਵੇਂ ਫਾਰਮਰ ਹੈ ਉਹ ਕਿਸੇ ਨੂੰ ਵੇਚਣਾ ਚਾਹੁੰਦਾ ਹੈ ਤੇ ਉਹ ਫਾਰਮਰ ਤੇ ਉਹਨਾਂ ਦੇ ਵਿਚਕਾਰ ਦੀ ਗੱਲ ਹੈ, ਉਹਦੇ ਵਿੱਚ ਸਰਕਾਰ ਨਹੀਂ ਪੈ ਰਹੀ, because ਉਹ ਫਾਰਮਰ ਨੂੰ ਪਰਮਿਸ਼ਨ ਹੀ ਇਹਦੀ ਮਿਲੀ ਹੈ ਕਿ ਉਹ ਆਪਣੀ ਜਿਹੜੀ ਰੇਤ ਜਿਹਦੇ ਖੇਤ ਦੇ ਵਿੱਚ ਹੈ, ਉਹ ਵੇਚ ਸਕੇ।
ਇਹ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ, ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ ਜਿਹੜੇ ਵਿੱਚ ਦਲਾਲੀ ਕਰਨਗੇ ਰੇਤ ਦੀ ਵਿਕਰੀ ਦੇ ਵਿੱਚ।
ਉਹ ਸਾਨੂੰ ਪਲੀਜ਼ ਜਿਹੜਾ ਹੈ ਤੁਸੀਂ ਇਮੀਡੀਏਟਲੀ ਦੱਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰ ਕਾਨੂੰਨੀ ਕਰ ਰਿਹਾ ਹੈ ਜਾਂ ਕੋਈ ਕਿਸਾਨ ਤੇ ਦਬਾਅ ਪਾ ਰਿਹਾ ਹੈ। ਅਸੀਂ ਬਿਲਕੁਲ ਉਹ ਅਲਾਉ ਨਹੀਂ ਕਰਾਂਗੇ। ਸੋ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅਸੀਂ ਤੁਹਾਡੇ ਨਾਲ ਖੜੀ ਹਾਂ। ਜੋ ਵੀ
ਬੜੂ ਸਾਹਿਬ ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖਦੇ ਹੋ?
ਮੈਂ ਕਹਿੰਦੀ ਹਾਂ ਕਿ ਬੜੂ ਸਾਹਿਬ ਤਾਂ ਸਾਡੇ ਨਾਲ ਡੇ 1 ਤੋਂ, ਜਿਸ ਦਿਨ ਤੋਂ ਹੜ੍ਹ ਆਏ ਆ, ਮੇਰੇ ਕੋਲ ਇਹਨਾਂ ਦਾ ਸੰਪਰਕ ਨੰਬਰ ਪਹਿਲਾਂ ਤੋਂ ਸੀਗਾ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀਗੇ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਤੇ ਅਸੀਂ ਇਹਨਾਂ ਨੂੰ ਫੋਨ ਉਦੋਂ ਹੀ ਕਰ ਦਿੱਤਾ ਸੀਗਾ, because ਜਿਹੜਾ ਸਕੇਲ ਆਫ ਡਿਜ਼ਾਸਟਰ ਸੀਗਾ ਉਹ ਬਹੁਤ ਵੱਡਾ ਹੋ ਗਿਆ ਸੀ। ਸੋ ਜਿਹੜਾ ਪਾਣੀ ਦੀ ਪੁਆਇੰਟ ਸੀਗੇ, ਅਸੀਂ ਇਹਨਾਂ ਤੋਂ ਬੋਟਸ ਦੀ ਵੀ ਹੈਲਪ ਮਦਦ ਲਿੱਤੀ ਸੀਗੀ ਤੇ ਡੇ 1 ਤੋਂ ਇਹ ਸਾਡੇ ਨਾਲ ਜੁੜੀ ਹੋਈ ਹੈ। ਇਹਨਾਂ ਨੇ ਰਿਲੀਫ ਕਾਰਜਾਂ ਦੇ ਵਿੱਚ ਸਾਡੇ ਨਾਲ ਤੇ ਆਰਮੀ ਦੇ ਨਾਲ ਮਿਲ ਕੇ ਕਾਫੀ ਰੈਸਕਿਊ ਆਪਰੇਸ਼ਨਸ ਵੀ ਕੀਤੇ, ਰਾਹਤ ਸਾਮੱਗਰੀ ਵੀ ਪਹੁੰਚਾਈ। ਇਹਨਾਂ ਨੇ ਹੁਣ ਜਿਹੜੇ ਘਰ ਤੁਸੀਂ ਦੇਖ ਹੀ ਰਹੇ ਹੋ, ਉਹ ਵੀ ਸਾਡੀ ਮਦਦ ਕਰ ਰਹੀ ਹੈ। ਪਲੱਸ ਇਹਨਾਂ ਨੇ ਹੁਣ ਸਾਨੂੰ ਇਹ ਵੀ ਰਿਕੁਐਸਟ ਕੀਤੀ ਹੈਗੀ ਹੈ ਤੇ ਅਸੀਂ ਇਹਨਾਂ ਨੂੰ ਕੁਝ ਇਦਾਂ ਦੀ ਪਰਿਵਾਰ ਵੀ ਆਇਡੈਂਟੀਫਾਈ ਕਰਕੇ ਦਿੱਤੇ ਹੈਗੇ ਹੈ ਜਿੱਥੇ ਪਸ਼ੂ ਟੋਟਲੀ ਰੁਲ ਗਏ। ਸੋ ਇਹ ਉਹਦਾ ਵੀ ਅਸੈਸਮੈਂਟ ਕਰ ਰਹੇ ਹੈ ਸਾਡੇ ਨਾਲ ਮਿਲ ਕੇ ਕਿ ਜੇ ਹੋ ਸਕੇ ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਪਸ਼ੂ ਹੀ ਪ੍ਰੋਵਾਈਡ ਕਰ ਦਈਏ।
ਮੈਮ, ਤੁਸੀਂ ਇਹ ਮਕਾਨ ਦੇਖ ਲਏ, ਤੁਸੀਂ ਗਵਰਨਮੈਂਟ ਨੂੰ ਰਿਕਮੈਂਡ ਕਰੋਗੇ ਕਿ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈ, ਕਿਉਂਕਿ ਲੋਕਾਂ ਦੀ ਕੰਸੈਂਟ ਵੀ ਆ ਗਈ ਕਿ ਇਹ ਚੀਜ਼ ਜਿਹੜੀ ਹੈ ਮੁੜ ਵਸੇਬੇ 'ਚ ਇਹਨੂੰ ਗਵਰਨਮੈਂਟ ਦੇ ਲੈਵਲ ਤੇ ਵੀ
ਜੀ, ਮੈਨੂੰ ਲੱਗਦਾ ਹੈ ਕਿ ਇਹ ਪਫ ਪੈਨਲ ਵਾਲਾ ਜਿਹੜਾ ਯੂਨਿਟ ਹੈ, ਜਲਦੀ ਵੀ ਤਿਆਰ ਹੋ ਜਾਂਦਾ ਹੈ ਤੇ ਬਹੁਤ ਵਧੀਆ ਅੰਦਰੋਂ ਬਣਿਆ ਹੋਇਆ ਹੈ। ਇਹ ਡੈਫੀਨਿਟਲੀ ਇੱਕ ਸਸਟੇਨੇਬਲ ਆਪਸ਼ਨ ਹੈ। ਇਹ ਵੈਦਰ ਪ੍ਰੂਫ ਹੈ ਟੋਟਲੀ। ਤੇ ਮੈਨੂੰ ਜਿਵੇਂ ਤੁਸੀਂ ਵੀ ਕਿਹਾ ਕਿ ਕੰਸੈਂਟ ਦਾ ਇੱਕ ਸੀਗਾ ਕਿ ਪਤਾ ਨਹੀਂ ਲੋਕ ਇਹਨੂੰ ਅਪਣਾਉਣਗੇ, ਨਹੀਂ ਅਪਣਾਉਣਗੇ, ਬਟ ਜੇ ਤੁਸੀਂ ਅੰਦਰ ਜਾ ਕੇ ਦੇਖਦੇ ਹੋ, ਇੱਕਦਮ ਮਾਡਰਨ ਘਰ ਲੱਗਦਾ ਹੈ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਇਹਨਾਂ ਦਾ ਇੱਕ ਆਈਡੀਆ ਸੀਗਾ ਤੇ ਮੈਂ ਦੁਬਾਰਾ ਸ਼ੁਕਰੀਆ ਕਰਨਾ ਚਾਹੁੰਦੀ।
ਸਰਕਾਰ ਨੂੰ ਵੀ ਪ੍ਰਪੋਜ਼ਲ ਭੇਜੋਗੇ ਜੀ ਇਸ ਤਰ੍ਹਾਂ ਦੀ?
ਜੀ, ਡੈਫੀਨਿਟਲੀ, ਅਸੀਂ ਆਲਰੇਡੀ ਭੇਜਿਆ ਹੋਇਆ, ਅਸੀਂ ਇਹਨਾਂ ਨਾਲ ਪਹਿਲਾਂ ਹੀ ਅਸੈਸਮੈਂਟ ਕਰ ਚੁੱਕੇ ਸੀਗੇ। ਸੋ ਡੈਫੀਨਿਟਲੀ ਇਹ ਹੋ ਸਕਦਾ ਹੈ।
Thank you, thank you so much.
ਸੋ ਇਹ ਤਸਵੀਰਾਂ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘਰ ਆ ਜਿਹੜਾ ਗੁਰੂ ਕਲਗੀਧਰ ਟਰਸਟ ਬੜੂ ਸਾਹਿਬ ਵਾਲੇ, ਗੁਰੂ ਘਰ ਵਾਲੇ ਜਿਹੜੇ ਨੇ, ਉਹਨਾਂ ਨੇ ਜਿਹੜਾ ਬੀੜਾ ਚੁੱਕਿਆ ਆ। ਸਾਡੇ ਨਾਲ ਇੱਥੇ ਬਾਬਾ ਜੀ ਵੀ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਆ। ਦੇਖ ਸਕਦੇ ਹੋ ਤਸਵੀਰਾਂ 'ਚ ਤੁਸੀਂ ਕਿ ਇਹ ਕੰਟੇਨਰ ਘਰ ਜਿਹੜਾ ਬਣਾਇਆ ਗਿਆ ਆ ਔਰ ਕੰਟੇਨਰ ਘਰ ਦੇ ਵਿੱਚ ਦੋ ਕਮਰੇ, ਕਿਚਨ, ਸਾਰਾ ਕੁਝ ਇਹਨਾਂ ਨੂੰ ਬਣਾ ਕੇ ਦਿੱਤਾ ਗਿਆ ਆ। ਸਾਡੇ ਨਾਲ ਮਹਾਂਪੁਰਸ਼ ਸਾਡੇ ਨਾਲ ਹੈ। ਬਾਬਾ ਜੀ, ਕੰਟੇਨਰ ਘਰ ਬਣਾ ਕੇ ਦਿੱਤੇ ਜਾ ਰਹੇ ਆ, ਮੁੜ ਵਸੇਬੇ ਦੀ ਗੱਲ ਕੀਤੀ ਗਈ ਸੀ, ਬਾਂਹ ਫੜੀ ਜਾ ਰਹੀ ਆ ਲੋੜਵੰਦਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਕੰਟੇਨਰ ਘਰ ਨਹੀਂ ਹੈਗੇ। ਅੱਛਾ, ਹਾਂ, ਜਲ ਪਾਣੀ ਛਕਾ ਕੇ ਆ ਮਿਲਦੇ। ਇਹ ਘਰ ਜਿਸ ਤਰ੍ਹਾਂ ਦੀ ਹੁਣ ਲੋੜ ਸੀ ਨਾ, ਤੋ ਲੋੜ ਇਹ ਸੀ ਵੀ ਇੱਥੇ ਆਪਾਂ ਨੀਂਹ ਕੱਢ ਕੇ ਕਾਲਮ ਭਰ ਕੇ ਘਰ ਨਹੀਂ ਬਣਾ ਸਕਦੇ, ਕਿਉਂਕਿ ਜ਼ਮੀਨ ਦਲਦਲ ਹੋ ਗਈ ਹੈ, ਪਾਣੀ ਇੰਨਾ ਭਰਿਆ ਗਿਆ ਹੈ, ਸੇਮ ਵਾਂਗੂ ਹੋ ਚੁੱਕੀ ਹੈ।
ਜੀ ਬਿਲਕੁਲ।
ਤੋ ਅਸੀਂ ਇਸ ਨੂੰ ਮੁੜ ਵਸੇਬੇ ਦੇ ਵਿੱਚ ਪਰਿਵਾਰਾਂ ਦਾ ਦੁੱਖ ਸਹਿਆ ਨਹੀਂ ਜਾਂਦਾ। ਬੱਚੇ, ਬਜ਼ੁਰਗ, ਜੇ ਆਪਾਂ ਉਹਨੂੰ ਸ਼ਟਰ ਨਹੀਂ ਦਿਆਂਗੇ ਤੇ ਬਿਮਾਰ ਹੋ ਕੇ ਡੈਥ ਹੋ ਜਾਏਗੀ, ਕਿਉਂਕਿ ਉਹਨਾਂ ਕੋਲ ਆਲਰੇਡੀ ਸਾਧਨ ਹੀ ਨਹੀਂ ਹੈਗੇ ਇਲਾਜ ਕਰਾਉਣ ਦੇ। ਇਹ ਫਿਰ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ, ਡੀਸੀ ਅੰਮ੍ਰਿਤਸਰ ਨੂੰ, ਵੀ ਅਸੀਂ ਇੱਕ ਸੈਂਪਲ ਬਣਾਉਣਾ ਚਾਹੁੰਦੇ ਹਾਂ, ਸਾਨੂੰ ਉਮੀਦ ਹੈ ਸਾਰੇ ਇਸ ਨੂੰ ਲਾਈਕ ਕਰਨਗੇ। ਸੰਸਥਾ ਇਸ ਨੂੰ ਪਹਿਲਾਂ ਆਲਰੇਡੀ ਵਰਤ ਰਹੀ ਹੈ, ਕਲਗੀਧਰ ਟਰਸਟ ਬੜੂ ਸਾਹਿਬ। ਫਿਰ ਇਹਨਾਂ ਨੇ ਪ੍ਰਵਾਨਗੀ ਦਿੱਤੀ ਤੇ ਅਸੀਂ ਘਰ ਬਣਾਤੇ। ਤੇ ਅੱਜ ਸਾਰਾ media, press media, electronic media ਸਾਰਾ ਵੇਖ ਲਿਆ, ਸਾਰਿਆਂ ਨੂੰ ਬਹੁਤ ਪਸੰਦ ਆਏ ਨੇ। ਨਾ ਸਰਦੀ ਆਏਗੀ, ਨਾ ਗਰਮੀ ਆਏਗੀ, ਨਾ ਬਾਰਿਸ਼ ਚੋਏਗਾ, ਨਾ ਪੇਂਟ ਕਰਨ ਦੀ ਲੋੜ ਹੈ, ਸਾਰਾ ਬਿਲਕੁਲ ਫਿਨਿਸ਼ ਹੈ।
ਆਪਾਂ ਟਰਸਟ ਦੇ ਨਾਲ ਪਹਿਲੇ ਦਿਨ ਤੋਂ ਕੰਮ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਰਿਹਾ, ਰਾਹਤ ਸਮੱਗਰੀ ਪਹੁੰਚਾ ਰਿਹਾ। ਟਰਸਟ ਬਹੁਤ ਕੰਮ ਕਰ ਰਹੀ, ਇਹ 'ਚ ਕੋਈ ਸ਼ੱਕ ਨਹੀਂ ਆ। ਪਰ ਗੱਲ ਕਰਦੇ ਆ ਵੀ ਕਿੰਨਾ ਕੁ ਟੀਚਾ ਟਰਸਟ ਵੱਲੋਂ ਲਿਆ ਗਿਆ ਔਰ ਕੀ ਹੋਰ ਜਿਹੜੇ ਟੀਚੇ ਲਏ ਗਏ?
ਦੇਖੋ, ਅਸੀਂ 500 ਦਾ ਟੀਚਾ ਲਿਆ। ਸਾਡੀ ਸਮਰੱਥਾ ਜੋ ਸੇਵਕਾਂ ਦੀ, ਸੰਗਤ ਦੀ ਹੈਗੀ, 100 ਘਰ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ। ਜਿਵੇਂ ਜਿਵੇਂ ਸੰਗਤ ਸਿਰ ਤੇ ਹੱਥ ਰੱਖੇਗੀ, ਦਸਵੰਧ ਭੇਜੇਗੀ, 500 ਛੱਡ ਭਾਵੇਂ 1000 ਬਣਵਾ ਲੈ, ਸਾਡੀ ਟੀਮ ਰੈਡੀ ਹੈ। ਸਾਡੇ ਕੋਲ ਅਸੀਂ 48 ਘੰਟੇ 'ਚ ਘਰ ਬਣਾ ਦਿਆਂਗੇ।
ਬਿਲਕੁਲ, ਦੋ ਰੂਮ, ਕਿਚਨ ਔਰ ਖੁੱਲਾ ਬਰਾਮਦਾ, ਬਾਥਰੂਮ, ਇਲੈਕਟ੍ਰੀਕਲ ਫਿਟਿੰਗ।
ਮਹਾਰਾਜ ਜੀ ਪੂਰੀ ਕਿਰਪਾ ਅਸੀਂ ਦੇਖ ਰਹੇ, ਤੁਹਾਡੇ ਵੀ ਚਿਹਰੇ ਤੇ ਪੂਰਾ ਨੂਰ ਹੈ ਇਸ ਟਾਈਮ। ਘਰ ਦੇ ਵਿੱਚ ਕੀ ਕੀ ਫੈਸਿਲਿਟੀਆਂ ਦੇ ਰਹੇ ਹੋ ਪਰਿਵਾਰ ਵਾਲਿਆਂ ਨੂੰ?
ਘਰ 'ਚ ਦੇਖੋ, ਅਸੀਂ ਫੁੱਲ ਫਲਾਈ ਸਾਰਾ ਸਮਾਨ ਦਿੱਤਾ, ਸਾਰੇ ਪਰਿਵਾਰ ਦੇ ਕੱਪੜੇ।
ਆਪਾਂ ਅੰਦਰ ਦਿਖਾ ਸਕਦੇ ਕੀ ਕੀ ਚੀਜ਼ਾਂ? ਆਜੋ ਨਾਲ, ਕੈਮਰਾਮੈਨ ਨੂੰ ਕਹੂੰਗਾ ਆਜੋ ਅੰਦਰ ਚੱਲਦੇ ਆਂ, ਦਿਖਾਉਂਦੇ ਆ ਵੀ ਕੀ ਕੀ ਪਰਿਵਾਰ ਨੂੰ ਜਿਹੜਾ ਦਿੱਤਾ ਜਾ ਰਿਹਾ। ਆਹ ਘਰ ਤੁਸੀਂ ਨੀਚੇ ਦੇਖ ਸਕਦੇ ਹੋ, ਟਾਈਲਾਂ A to Z Baba ji, ਟਾਈਲਾਂ ਤੱਕ ਲਗਾ ਕੇ ਦਿੱਤੀਆਂ ਗਈਆਂ।
ਚਲੋ ਅਸੀਂ ਚਾਹੁੰਦੇ ਹਾਂ ਸਾਡੇ ਨਾਲੋਂ ਚੰਗਾ ਬਣੇ। ਜਿਸ ਜਗ੍ਹਾ ਤੇ ਅਸੀਂ ਸੌ ਰਹੇ ਹਾਂ, ਇਹ ਪਰਿਵਾਰ ਦਾ ਘਰ ਸਾਡੇ ਪਰਿਵਾਰ ਨਾਲੋਂ ਚੰਗਾ ਹੋਵੇ, ਕੁਦਰਤੀ ਹੋਣਾ ਚਾਹੀਦਾ ਹੈ। ਜੇ ਕਿਸੇ ਨੂੰ ਸੇਵਾ 'ਚ ਬਣਾ ਕੇ ਦੇ ਰਹੇ ਹਾਂ, ਚੀਜ਼ ਮਾੜੀ ਨਹੀਂ ਦੇਣੀ ਚਾਹੀਦੀ, ਆਪਣੇ ਨਾਲੋਂ ਚੰਗੀ ਦੇਣੀ ਚਾਹੀਦੀ।
ਬਾਬਾ ਜੀ, ਆਹ ਫਰਨੀਚਰ, ਚੇਅਰਾਂ, ਟੇਬਲ, ਜਿਹੜੇ ਫੈਨ ਤੱਕ ਸਾਰਾ ਕੁਝ ਤੁਹਾਡੇ।
ਅਸੀਂ ਪਰਿਵਾਰ ਨੂੰ ਪਹਿਲਾਂ ਤਾਂ ਸਾਰਾ ਲੀੜਾ ਕੱਪੜਾ ਦਿੱਤਾ, ਸਾਰੇ ਚੱਪਲ ਬੂਟ ਤੋਂ ਲੈ ਕੇ ਸਵੈਟਰਾਂ, ਕੰਬਲ, ਹਰ ਚੀਜ਼ ਦਿੱਤੀ। ਸਾਰਾ ਫਿਨਿਸ਼ਿੰਗ ਸਮਾਨ ਘਰ ਦਾ ਸਾਰਾ, ਬੈੱਡ, ਗੱਦੇ, ਚਾਦਰਾਂ, ਕੰਬਲ, ਰਜ਼ਾਈਆਂ ਦਿੱਤੀਆਂ, ਕੁਰਸੀਆਂ, ਮੇਜ਼ ਦਿੱਤੇ, ਕਿਚਨ ਦਾ 3 ਮਹੀਨਿਆਂ ਦਾ ਸਮਾਨ ਦਿੱਤਾ, ਸਾਰੇ ਬਰਤਨ, ਸਾਰੇ ਕੁੱਕਰ, ਸਾਰਾ ਚੁੱਲ੍ਹਾ, ਜੋ ਵੀ ਸਿਲੰਡਰ, ਲੂਣ ਮਿਰਚ ਤੱਕ, ਆਲੂ ਪਿਆਜ਼ ਤੱਕ ਵੀ, ਸਾਬਣ, ਤੇਲ, ਬੁਰਸ਼ ਤੱਕ ਵੀ ਸਭ ਕੁਝ ਦਿੱਤਾ। ਕਿਉਂਕਿ ਅਸੀਂ ਚਾਹੁੰਦੇ ਸੀ ਜੇ ਕੋਈ ਘਰ ਪਰਿਵਾਰ ਦੁਬਾਰਾ ਵਸੇਬੇ ਚ ਆ ਰਿਹਾ ਹੈ ਤਾਂ ਹੋ ਸਕਦਾ ਉਹਦੇ ਕੋਲ ਪੈਸੇ ਨਾ ਹੋਣ, ਉਹ ਰਹਿ ਜਾਏਗਾ। ਜੇ ਸਾਬਣ ਦੇ ਪੈਸੇ ਵੀ ਨਾ ਹੋਏ ਤਾਂ ਸਾਡਾ ਸਾਰਾ ਕੀਤਾ ਵਿਅਰਥ ਚਲਾ ਗਿਆ। ਸੋ ਸਾਡੇ ਮਨ 'ਚ ਇਹ ਦਰਦ ਸੀ ਵੀ ਅਸੀਂ ਜੇ ਬੁਰਸ਼ ਵੀ ਕਰ ਰਹੇ ਹਾਂ, ਸਾਬਣ ਵੀ ਵਰਤ ਰਹੇ ਹਾਂ, ਐਡੇ ਸੋਹਣੇ ਘਰ 'ਚ ਸਾਰੇ ਪਰਿਵਾਰ ਸੋ ਰਹੇ ਹਾਂ, ਤੇ ਇਹ ਪਰਿਵਾਰ ਕਿਉਂ ਨਾ ਸੌਣ, ਇਹ ਬੱਚੇ ਕਿਉਂ ਨਾ ਸੌਣ।
ਇਹ ਘਰ ਨੂੰ ਤਿਆਰ ਕਰਨ ਵਾਸਤੇ ਕਿੰਨਾ ਸਮਾਂ ਲੱਗਦਾ, ਕਿੰਨਾ ਖਰਚਾ ਆਉਂਦਾ?
ਦੇਖੋ, ਇਸ ਘਰ ਨੂੰ ਤਿਆਰ ਕਰਨ ਵਿੱਚ 6.5 ਲੱਖ ਰੁਪਇਆ ਲੱਗਦਾ। ਲੱਖ ਰੁਪਏ ਦਾ ਅਸੀਂ ਸਮਾਨ ਲਾਇਆ, ਬੈੱਡ, ਗੱਦੇ, ਬਿਸਤਰੇ, ਕਿਚਨ ਦਾ ਸਾਰਾ ਸਮਾਨ, ਵਾਸ਼ਰੂਮ ਦਾ ਸਾਰਾ ਸਮਾਨ। ਸੋ 7.5 ਲੱਖ 'ਚ ਇਹ ਘਰ ਬਿਲਕੁਲ ਫਿਨਿਸ਼ ਤਿਆਰ ਹੈ।
ਦੋ ਬੈੱਡਰੂਮ,
ਦੋ ਬੈੱਡਰੂਮ, ਕਿਚਨ, 1000 ਸਕੁਅਰ ਫੁੱਟ, 1000 ਸਕੁਅਰ ਤਿਆਰ ਹੈ। ਸੋ ਇਹ
ਦੋਨਾਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਵੇਖੋ, ਹੜ੍ਹ ਆਏ ਆ, ਪਾਣੀ ਤਾਂ ਚਲਾ ਗਿਆ ਪਰ ਬਹੁਤ ਕੁਝ ਨਾਲ ਲੈ ਗਿਆ, ਲੋਕਾਂ ਦੇ ਸੁਪਨੇ ਲੈ ਗਿਆ, ਅਰਮਾਨ ਲੈ ਗਿਆ। ਲੋਕਾਂ ਨੇ ਬੜਾ ਕੁਝ ਸੋਚਿਆ ਸੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪਰ ਹੁਣ ਪਰਿਵਾਰ ਵੀ ਵੇਖ ਸਕਦੇ ਹੋ ਤੁਸੀਂ ਵੀ ਮੱਧ ਵਰਗੀ ਸਾਰੇ ਪਰਿਵਾਰ, ਕਈ ਤੇ ਬਹੁਤੇ ਹੀ ਗਰੀਬ ਪਰਿਵਾਰ ਆ ਜਿਹੜੇ ਰੋਟੀ ਪਾਣੀ ਆਪਣਾ ਮਸਾਂ ਕਰਦੇ ਸੀਗੇ।
ਦੇਖੋ, ਹਾਲਾਤ ਤਾਂ ਸਾਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗ ਚੁੱਕੇ ਸੀ ਤੇ ਅਸੀਂ ਤਾਂ ਹੁਣ ਵਿਚਰ ਰਹੇ ਹਾਂ। ਸਾਨੂੰ ਅੱਜ ਪੂਰਾ 1 ਮਹੀਨਾ ਹੋ ਗਿਆ ਇਸ ਕਾਰਜ ਨੂੰ ਕਰਦਿਆਂ ਨੂੰ। ਸੋ ਅਸੀਂ ਤਾਂ ਸੰਗਤ ਨੂੰ ਤਾਂ ਇਹ ਕਹਿਣਾ ਚਾਹੁੰਦੇ ਹਾਂ, ਆਪਣੀ ਦਸਵੰਧ ਦੀ ਮਾਇਆ, CSR fund ਆਪਣਾ ਜਿਹੜਾ ਵੀ ਇਸ ਕਾਰਜਾਂ ਲਈ ਭੇਜੋ। ਸਭ ਤੋਂ ਜ਼ਰੂਰੀ ਇਸ ਵੇਲੇ ਦੋ ਕਾਰ ਤਿੰਨ ਕਾਰਜ ਨੇ। ਬੱਚਿਆਂ ਨੂੰ ਸਕੂਲੇ ਭੇਜੀਏ ਔਰ ਸਾਰਾ ਵਾਤਾਵਰਨ ਤਾਂ ਠੀਕ ਹੋਏਗਾ ਜਦੋਂ ਘਰ ਮਿਲ ਜਾਏਗਾ। ਘਰ ਬਣਾਈਏ, ਚਾਹੇ ਜਿਵੇਂ ਵੀ ਸਮਰੱਥਾ ਨਾਲ ਕੋਈ ਬਣਾ ਸਕਦਾ ਹੈ, ਸੰਸਥਾ ਨੂੰ ਪੈਸਾ ਦੇ ਸਕਦਾ, ਆਪ ਬਣਾ ਸਕਦਾ, ਕਿਸੇ ਹੋਰ ਸੰਸਥਾ ਦੇ ਥਰੂ ਕਰਵਾ ਸਕਦਾ ਹੈ, ਤੇ ਘਰ ਬਣਾਈਏ।
ਬਈ ਸ਼ਾਂਤੀ ਮਿਲਦੀ ਮਨ ਨੂੰ, ਅਸੀਂ ਕੋਈ ਕਵਰ ਕਰੀਏ ਨਾ ਤੇ ਕਿਸੇ ਦਾ ਭਲਾ ਹੋ ਜੇ, ਸਾਨੂੰ ਨੀਂਦ ਬੜੀ ਵਧੀਆ ਰਾਤ ਨੂੰ ਆਉਂਦੀ।
ਦੇਖੋ, ਸਾਡਾ ਤਾਂ ਕਾਰਜ ਹੀ ਮਹਾਂਪੁਰਸ਼ਾਂ ਦਾ ਇਹੀ ਹੁੰਦਾ, ਸਰਬੱਤ ਦਾ ਭਲਾ ਮੰਗਦੇ ਹਾਂ ਆਪਾਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਪਰ ਸਰਬੱਤ ਦੇ ਭਲੇ 'ਚ ਸਾਰਾ ਕੁਝ ਹੀ ਆ ਜਾਂਦਾ, ਠੀਕ ਹੈ ਨਾ? ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਮਾਨਸ ਇਨਸਾਨ ਜਿਹੜਾ ਸਾਰੇ ਆਪਾਂ ਇੱਕੋ ਆ, ਇੱਕੋ ਰੂਹ ਹੈ, ਇੱਕੋ ਪ੍ਰਮਾਤਮਾ ਹੈ, ਠੀਕ ਹੈ? ਵੰਡੇ ਹੋਏ ਆ ਪਰ ਰੱਬ ਇੱਕ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਇਹੋ ਜਿਹਾ ਘਰ ਬਿਲਕੁਲ ਫੁੱਲ ਫਲਾਈ ਸੈਟਅਪ, ਕਿਚਨ ਔਰ ਕੱਪੜੇ ਲੀੜੇ ਲੱਤੇ, ਵਾਸ਼ਰੂਮ ਆਪਾਂ ਦੇ ਦਈਏ, ਉਹ 50 ਸਾਲ ਇਸ ਘਰ 'ਚ ਰਹੇਗਾ ਤੇ ਅਸੀਸਾਂ ਹੀ ਨੇ, ਠੀਕ ਹੈ, ਅਸੀਸਾਂ ਹੀ ਨੇ।
50 ਸਾਲ ਦੀ।
ਅਸੀਸਾਂ, ਅਸੀਸਾਂ। ਹੁਣ ਉਹ ਤੁਸੀਂ ਪਰਿਵਾਰਾਂ ਦੀ ਇੰਟਰਵਿਊ ਕਰਕੇ ਦੇਖੋ, ਉਹਨਾਂ ਦੇ ਜਿਵੇਂ ਨਾ ਖੁਸ਼ੀ ਦੇ ਹੰਝੂ ਉਹ ਆ ਰਹੇ ਨੇ, ਸਾਡੇ ਆ ਰਹੇ ਨੇ ਖੁਦ, ਸਮਝਿਆ?
ਤੇ ਚਾਅ ਹੀ ਅਲੱਗ ਹੁੰਦਾ ਜੀ।
ਸੱਚ। ਸੋ ਇਸ ਕਰਕੇ ਬਈ ਜੋ ਮਹਾਰਾਜ ਕਰਵਾ ਲਵੇ, ਕਾਰਜ ਵੱਡਾ ਹੈ, ਸੰਗਤ ਅਸੀਸ ਬਖਸ਼ੇ, ਗੁਰੂ ਮਿਹਰ ਕਰੇ, ਸਾਡੇ ਮਹਾਂਪੁਰਸ਼ ਸਾਡੇ ਸਿਰ ਤੇ ਹੱਥ ਰੱਖਣ, ਇਹ ਕਾਰਜ।
ਬਾਬਾ ਜੀ ਧੰਨਵਾਦ ਜੀ। ਇਹ ਸੀਗੇ ਬਾਬਾ ਜੀ ਜਿਨ੍ਹਾਂ ਨੇ ਦੱਸਿਆ। ਪਰਿਵਾਰ ਵਾਲੇ ਭਾਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਅੱਜ ਤੁਹਾਡੇ ਵਾਸਤੇ?
ਅਸੀਂ ਕਹਿੰਦੇ ਬਹੁਤ ਧੰਨਵਾਦ ਜਿਨ੍ਹਾਂ ਸਾਡੀ ਬਾਂਹ ਫੜੀ ਤੇ ਥਾਂ ਥੇਪਾ ਬਣ ਗਿਆ ਜੀ। ਅਸਲ ਸੁਪਨੇ 'ਚ ਵੀ
ਸੋਚਿਆ ਹੀ ਜਿੱਦਾਂ ਨਸ਼ਟ ਹੋਇਆ ਇੱਕਦਮ ਸਾਰਾ ਕੁਝ, ਕਦੀ ਸੋਚਿਆ ਵੀ ਇੰਨੀ ਛੇਤੀ ਔਰ ਆਹ ਸਭ ਬਾਜੂ ਜੋ ਪਹਿਲਾਂ ਵੀ ਨਹੀਂ ਉਹ ਵੀ ਬਣਾਤਾ?
ਉਹ ਵੀ ਬਣ ਗਏ। ਇਹਨਾਂ ਤੇ ਸੋਚਿਆ ਨਹੀਂ ਆ ਕੋਈ ਕਰਾਂਗੇ ਅਸੀਂ, ਤੇ ਜਿਹੜਾ ਮਹਾਰਾਜ ਨੇ ਬਣਾ ਦਿੱਤਾ, ਆਪਣੇ ਆਪ ਬਾਂਹ ਫੜੀ, ਜਿਹੜਾ ਬਣ ਗਿਆ, ਖੁਸ਼ੀ ਦੇ ਹੰਝੂ ਆਉਂਦੇ ਸਾਡੇ। ਉਹਦਾ ਗਮੀ ਦੇ ਆਉਂਦੇ ਸੀ, ਇਹਦਾ ਖੁਸ਼ੀ ਦੇ ਆਉਂਦੇ ਨੇ। ਇੰਨਾ ਕੁ ਫਰਕ ਹੈ ਬਸ। ਇਹਨਾਂ ਨੂੰ ਚਾਅ ਚੜ੍ਹ ਗਿਆ, ਸਾਡਾ ਘਰ ਬੂਹਾ ਬਣ ਗਿਆ, ਬੱਚੇ ਚੰਗੇ ਪੜ੍ਹ ਪੁੜ੍ਹ ਲੈਣਗੇ। ਤੇ ਜਿਹੜੇ ਹੰਝੂ ਨੇ ਇਹ ਖੁਸ਼ੀ ਨਾਲ ਬਹੁਤ ਜ਼ਿਆਦਾ ਨੇ। ਕਿਆ ਗਮੀ ਨਾਲ ਆਉਣੇ ਕਿ ਆਣ ਖੁਸ਼ੀ ਨਾਲ ਆਉਂਦੇ ਨੇ, ਫਰਕ ਤੇ ਇੰਨਾ ਕੁ ਪੈਂਦਾ ਨਾ ਫਿਰ। ਹਾਂਜੀ, ਬਹੁਤ ਧੰਨਵਾਦ।
ਤਸਵੀਰਾਂ ਤੁਸੀਂ ਦੇਖਿਆ ਕਿ ਵੀਰ ਜਿਹੜਾ ਸੀ ਉਹ ਭਾਵੁਕ ਹੋ ਗਿਆ, ਕਿਉਂਕਿ ਇੱਥੇ ਜਿਹੜੀ ਆ ਸੇਵਾ ਜਿਹੜੀ ਆ ਉਹ ਬੜੂ ਸਾਹਿਬ ਵਾਲੇ, ਗੁਰਦੁਆਰਾ ਸਾਹਿਬ ਵਾਲੇ ਜਿਹੜੇ ਕਲਗੀਧਰ ਟਰਸਟ ਉਹਨਾਂ ਵੱਲੋਂ ਕੀਤੀ ਗਈ ਆ। ਔਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਕਿ 500 ਤੋਂ ਵੱਧ ਘਰ ਜਿਹੜੇ ਨੇ ਉਹਨਾਂ ਨੇ ਅਜਿਹੇ ਬਣਾ ਕੇ ਦੇਣੇ ਨੇ, ਕਿਉਂਕਿ ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਇਹ 50 ਸਾਲ ਤੱਕ ਦੇ ਜਿਹੜੀ ਇਹਨਾਂ ਦੀ ਮਿਆਦ ਜਿਹੜੀ ਹੈ ਘਰਾਂ ਦੀ ਜਿਹੜੀ ਹੈ ਦੱਸੀ ਜਾ ਰਹੀ ਹੈ। ਔਰ ਗੱਲ ਕਰੀਏ ਕਿ ਜਿੱਥੇ ਲੋੜਵੰਦਾਂ ਦੀ ਜਿਹੜੀ ਕਮੀ ਨਹੀਂ ਆ, ਉੱਥੇ ਜੇ ਗੱਲ ਕਰੀਏ ਤਾਂ ਦਾਨੀ ਸੱਜਣ ਵੀ ਬਹੁਤ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਦਾਨ ਕਰਨਾ ਚਾਹੁੰਦੇ ਨੇ ਜਾਂ ਦਾਨ ਕਰ ਰਹੇ ਨੇ। ਔਰ ਦਾਨੀ ਸੱਜਣਾਂ ਨੂੰ ਚਾਹੀਦਾ ਕਿ ਜਿਹੜਾ ਸਹੀ ਲੋਕ ਜਿਹੜੇ ਨੇ, ਸਹੀ ਚੈਨਲ ਥਰੂ, ਪ੍ਰਸ਼ਾਸਨ ਦੇ ਥਰੂ ਜਿਹੜਾ ਲੋਕਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਲੋਕਾਂ ਦੀ ਸਹੀ ਮਦਦ ਹੋ ਸਕੇ ਤੇ ਉਹਨਾਂ ਦੇ ਕੀਤੀ ਦਸਵੰਧ ਦੀ ਜਿਹੜੀ ਕਮਾਈ ਆ, ਜਿਹੜਾ ਉਹਨਾਂ ਦਾ ਦਸਵੰਧ ਹੈ ਜਾਂ ਜਿਹੜਾ ਉਹਨਾਂ ਦਾ ਕੀਤਾ ਜਿਹੜਾ ਦਾਨ ਆ, ਉਹ ਸਹੀ ਜਗ੍ਹਾ ਤੇ ਲੱਗ ਸਕੇ ਤੇ ਲੋਕ ਜਿਹੜੇ ਨੇ ਮੁੜ ਦੁਬਾਰਾ ਜਿਹੜਾ ਲੀਹਾਂ ਦੇ ਉੱਤੇ ਆ ਜਾਣ। ਰਾਜਸਥਾਨ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।